ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਚੜੈਕ ਝੰਡੇ ਵਾਲਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਮੈਂ ਆਪਣਾ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਠੀਕ ਆ ਬਾਈ, ਚਾਰ ਨਗ ਆ ਜੀ ਅੱਜ?
ਹਾਂਜੀ ਹਾਂਜੀ, ਚਾਰ ਹੈ।
ਠੀਕ ਆ ਬਾਈ, ਇੱਕ ਨੰਬਰ ਆਪਾਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਕੋਈ ਦੂਜਾ ਮੰਨ ਲਿਆ, ਕੋਈ ਤੀਜਾ ਮੰਨ ਲਿਆ, ਆਪਣੀ ਬਾਈ ਜਾਂਦੀ ਆ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਚਾਰ ਪੰਜ ਦਿਨ, ਕੱਟੀ ਆ ਮਗਰ।
ਬੱਚਾ ਕੱਟੀ ਆ ਜੀ, ਜੇਰ ਡਨ ਆ ਜੀ?
ਜੇ ਜੂਰ ਦੀ ਓਕੇ ਆ।
ਦੁੱਧ ਆ ਕੇ ਬੋਲਾ ਜੀ?
ਬਾਬਾ ਨੇ ਲੱਗ ਗਿਆ ਦੁੱਧ ਹੁਣ।
ਦੁੱਧ ਬਣ ਲੱਗ ਗਿਆ, ਦੁੱਧ ਮੰਨ ਕੇ ਆਵੇ ਬੰਦਾ ਹੈ।
ਹਾਂਜੀ, ਹਾਂ ਹਾਂ।
ਠੀਕ ਆ ਜੀ, ਕਿੰਨਾ ਤਿਆਰ ਆ ਜੀ?
ਅੱਠ ਕਿਲੋ ਤਿਆਰ ਹੈ ਯਾਰ, ਉੱਥੇ ਦਸ ਕਿਲੋ ਚੋ ਕੇ ਲਈਏ। ਸਫ਼ਰ ਚ ਆਈਆਂ, ਰਾਤ ਦਸ ਵਜੇ ਆਈਆਂ ਆਪਣੇ ਕੋਲੇ।
ਠੀਕ ਆ ਜੀ, ਉੱਥੇ ਦਸ ਕਿਲੋ ਚੋ ਕੇ ਲਈ ਅੱਠ ਮੰਨ ਕੇ ਆ ਜੇ।
ਹਾਂ, ਇਹ ਸਫ਼ਰ ਚ ਆਈਆਂ ਨਾ, ਸਫ਼ਰ ਜਾ ਕੇ ਪਸ਼ੂ ਅਜੇ ਪੱਠੇ ਪੁੱਠੇ ਨਹੀਂ ਚੱਕੇ, ਹਰਾ ਹੁਰਾ ਹੈ ਨਹੀਂ, ਇਹ ਚਾਰ ਨਹੀਂ ਖਾਂਦੀਆਂ।
ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਹਾਂਜੀ, ਥਣਾ ਥੁਣਾ ਦੀ ਓਕੇ ਆ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਹੈ ਜੀ। ਸੂਆ ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ। ਚਾਰ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟੀ ਆ ਜੀ। ਦੁੱਧ ਦਸ ਕਿਲੋ ਚੋ ਕੇ ਲੈ ਕੇ ਆਂਦੀ ਆ, ਥੋੜੀ ਜਿਹੀ ਦੂਰੋਂ ਆਈਆਂ ਕਰਕੇ ਬਾਈ ਕਹਿੰਦਾ ਸਫ਼ਰ ਦਾ ਕਰ ਜਾਂਦੀ ਆ ਪਸ਼ੂ। ਅੱਠ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ।
ਐ ਰੂ ਵਰਗੀ ਪੋਲੀ ਚਬਾਈ ਆ, ਵਿਖਾ ਦੇ ਮੂੰਹ ਮੱਥਾ।
ਠੀਕ ਆ ਜੀ, ਬਾਕੀ ਫੇਸ ਕੁਆਲਿਟੀ ਹੋ ਸਕਦਾ ਬਈ ਦੂਜੇ ਹੋਵੇ ਤਾਂ ਦੂਜੇ ਹੀ ਹੋਵੇ, ਪਰ ਅਗਲਾ ਤੀਜੇ ਮੰਨ ਕੇ ਚਾਹੇ ਕੋਈ ਆ ਜੇ, ਕਿਉਂਕਿ ਵੀਰੇ ਪਰਖ ਤੁਸੀਂ ਕਰਨੀ ਹੁੰਦੀ ਆ, ਪੈਸੇ ਤੁਸੀਂ ਲਾਉਣੇ ਹੁੰਦੇ।
ਤੀਜੇ ਮਨ ਯਾਰ,
ਹਵਾਨਾ ਸੋਹਣਾ ਫਿਟਨੈਸ ਵਾਲਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮਾ। ਫਾਇਦਾ ਤੁਹਾਡਾ ਵੀਰੇ ਇਹ ਵੀ ਹੋ ਜਾਣਾ ਕਿ ਮਗਰ ਬੱਚਾ ਤੁਹਾਨੂੰ ਕੱਟੀ ਮਿਲ ਜਾਣੀ ਹੈ ਜੀ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ।
ਦਰਮਿਆਨਾ ਹਾਈਟ ਆ ਬਾਈ।
ਬਾਈ ਦੀ ਹਾਈਟ ਛੇ ਫੁੱਟ ਆ ਤੇ ਮੱਝ ਦੀ ਉਹ ਹਿਸਾਬ ਨਾਲ ਲਾ ਲਿਓ, ਦਰਮਿਆਨੀ ਹਾਈਟ ਆਪਾਂ ਕਹਿ ਸਕਦੇ ਤੇ ਪਰ ਵਜਨ ਵੱਡੀਆਂ ਮੱਝਾਂ ਜਿੱਡਾ ਜੀ, ਵਜਨ ਪੂਰਾ ਜ਼ਿਆਦਾ। ਦੁੱਧ ਕਿੰਨਾ ਕੁ ਪਾਜੂ ਬਾਈ?
ਦੁੱਧ ਬਾਈ ਅਗਲੇ ਦੀ ਸੇਵਾ ਦਾ ਆਪਾਂ ਨਹੀਂ ਕਹਿਣਾ ਯਾਰ, ਦਸ ਦੇ ਜਾਵੇ, ਬਾਰਾਂ ਦੇ ਜਾਵੇ।
ਤੇ ਡਿਮਾਂਡ ਜਮਾ ਲੈਣ ਦੇਣ ਵਾਲੀ ਪਈ ਹੈ ਜੀ।
ਬਾਪਾ ਯਾਰ ਕਹੇ ਨਾ ਬਾਈ, ਮੇਰਾ ਬਾਈ ਸੌਦਾਬਾਜੀ ਨਾ ਕਰੇ, ਆਪਾਂ ਮਾਨ ਤਾਂ ਨਹੀਂ ਕਰਨਾ ਹਜ਼ਾਰ ਪੰਜ ਸੌ ਦਾ, ਪਚਾਸੀ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਆਫਰ ਹੀ ਹੈ ਜੀ।
ਇਹ ਕਿ ਵੀ ਮੁੱਲ ਆਪਣਾ ਜਿੱਥੋਂ ਮਰਜ਼ੀ ਪੁੱਛ ਲਿਆ, ਵੀਡੀਓ ਤੂੰ ਵੀ ਪਾਉਣਾ, ਲੋਕ ਇੱਕ ਪੰਦਰਾਂ ਪੰਦਰਾਂ ਲੱਖ ਲੱਖ ਤਾਂ ਯਾਰ ਮਾਮੂਲੀ ਮੰਗਦੇ ਆ।
ਲੱਖ ਦਾ ਰੁਪਿਆ ਮਾ।
ਪਹਿਲੀ ਗੱਲ ਤਾਂ ਅਗਲਾ ਕਹਿੰਦਾ ਫੋਨ ਤੇ ਕਰਾਂਗੇ, ਫੋਨ ਵਾਲੇ ਨੂੰ ਫੋਨ ਹੀ ਨਹੀਂ ਕੋਈ ਲਾਉਂਦਾ, ਤੇ ਆਪਾਂ ਤਾਂ ਸ਼ਰੇਆਮ ਹੀ ਕਰਨਾ ਜਿਹੜਾ ਕੋਈ ਕਰਨਾ।
ਸਹੀ ਗੱਲ ਹੈ ਜੀ। ਨਾਲੇ ਜਿਹਤੋਂ ਲੈ ਕੇ ਆਂਦੀ ਉਹ ਵੀ ਸੁਣ ਲੂਗਾ ਵੀਡੀਓ, ਵੀਡੀਓ ਉਹਨੇ ਵੀ ਵੇਖਣੀ ਆ।
ਹਾਂ, ਤੇ ਮੈਂ ਵੇਲਾ ਕਿੱਡਾ ਪੈਠ ਪੁੜਾ ਚੌੜਾ, ਸਿੰਗਾਂ ਦੀ ਬਣਤਰ ਵੇਖ ਲੈ, ਕੱਟੀ ਮਗਰਾ, ਕੋਈ ਚੱਕਰ ਨਹੀਂ ਯਾਰ, ਜਮਾ ਓਕੇ, ਅਗਲਾ ਰੂਹ ਖੁਸ਼ ਕਰੂਗੀ ਚੋ ਕੇ।
ਸਹੀ ਗੱਲ ਹੈ ਜੀ, ਮੰਜਾ ਡਹਿੰਦਾ ਬਈ ਉੱਤੇ, ਪੂਰੇ ਵਜਨ ਵਾਲੀ ਹੈ ਜੀ। ਠੀਕ ਆ ਜੀ, ਪਚਾਸੀ ਹਜ਼ਾਰ ਰੁਪਏ ਚ ਥੋੜਾ ਘਣਾ ਮਾਨਤਾਨ ਹੋ ਜਾਊਗਾ। ਦੋ ਨੰਬਰ ਵੀਰੇ, ਸੂਆ ਇਹਦਾ ਕਿੰਨਵਾਂ ਜੀ?
ਇਹਦਾ ਵੀ ਦੂਜਾ ਹੀ ਆ, ਇਹਨੂੰ ਹੋ ਗਏ ਪੰਦਰਾਂ ਦਿਨ, ਕੱਟਾ ਮਗਰ।
ਇਹ ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ? ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਦਸ ਕਿਲੋ ਤਿਆਰ ਆ ਕੰਡੇ ਵਾਲਾ, ਤੇ ਉੱਥੇ ਬਾਰਾਂ ਤੋਂ ਆਈ ਆ।
ਦੇ ਦੇਵੇ ਅਗਲੇ ਹੀ ਸੇਵਾ, ਚੌਦਾਂ ਦੇ ਦੇਵੇ, ਪੰਦਰਾਂ ਦੇ ਦੇਵੇ, ਆਪਾਂ ਆਪਾਂ ਨਹੀਂ ਕਹਿਣਾ, ਆਪਣੇ ਘਰੇ ਅਗਲਾ ਦਸ ਕਿਲੋ ਚੋ ਕੇ ਲੈ ਜੇ।
ਠੀਕ ਆ ਜੀ। ਚੈੱਕ ਕਰ, ਥੋੜਾ ਡਰਦੀ ਆ, ਉਪਰਾ ਕਰਦੀ ਆ।
ਡਰਦੀ ਇਹ ਨਵੀਆਂ ਆਈਆਂ ਕਰਕੇ ਨਾ ਬਾਈ, ਰਾਤ ਹਨੇਰੇ ਹੋਇਆ ਆਈਆਂ, ਹੰਬੀਆਂ ਥੱਕੀਆਂ ਵੀ ਪਈਆਂ, ਪੱਠੇ ਨਹੀਂ ਚੱਕ ਕੇ ਡਰਦੀਆਂ।
ਠੀਕ ਆ ਜੀ। ਥਣਾਂ ਦੀ ਡਨ ਆ ਜੀ, ਤੋੜ ਕੇ ਦਿਖਾ ਦੇ ਵੀਰੇ।
ਥਣਾਂ ਦੀ ਗਾਰੰਟੀ ਹੋਊ।
ਸੂਆ ਇਹ ਵੀ ਦੂਜਾ ਸੂਈ ਆ, ਦੇਣਾ ਬੱਚਾ ਤੁਹਾਡੇ ਸਾਹਮਣੇ ਆ। ਪੰਦਰਾਂ ਲਾ ਲਓ, ਵੀਹ ਲਾ ਲਓ, ਚਾਹੇ ਦਸ ਲਾ ਲਓ, ਤੁਹਾਡੇ ਸਾਹਮਣੇ ਆ ਜੀ।
ਕਿੰਨੇ ਲਾ ਲਏ ਯਾਰ, ਆਪਾਂ ਕਿਸੇ ਨਾਲ ਬਾਈ ਜਿੱਦਣਾ ਥੋੜੋਂ ਆ, ਆਪਾਂ ਤਾਂ ਚੀਜ਼ਾਂ ਵਿਖਾਉਣੀਆਂ
ਸਹੀ ਗੱਲ ਆ ਜੀ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਬਾਈ ਕਹਿੰਦਾ ਚੋ ਕੇ ਤਾਂ ਮੈਂ ਬਾਰਾਂ ਲਿਆਂਦੀ ਆ, ਤੁਸੀਂ ਦਸ ਮੰਨ ਕੇ ਲੈ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਹਵਾਨਾ ਸੋਹਣਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਚੌੜਾ ਹਵਾਨਾ ਵੀਰੇ, ਡੂਢ ਫੁੱਟ ਵਾਂਗੂ ਚੌੜਾ।
ਦੁਬਾਰਾ ਕਰ ਦਿੰਦੇ ਆ, ਡਰਦੀ ਆ ਕੈਮਰੇ
ਬਾ ਕੋਈ ਗੱਲ ਨਹੀਂ ਵੀਰੇ, ਆਪਾਂ ਇੱਥੇ ਦਿਖਾ ਦਿੰਨੇ ਆ। ਥੋੜਾ ਜਿਹਾ ਉਪਰਾ ਕਰਦੀ ਆ, ਤਾਜ਼ੇ ਆਏ ਪਸ਼ੂ ਨਾ ਜੀ ਨਹੀਂ ਲਾਉਂਦੇ, ਤੁਹਾਨੂੰ ਵੀ ਪਤਾ ਹੀ ਆ ਜੀ। ਤੇ ਪਰ ਹਵਾਨਾ ਕਰਮ ਵਾਲੀ ਤਾਂ ਤੁਸੀਂ ਦੇਖ ਹੀ ਸਕਦੇ ਹੋ, ਲੈਸ਼ਕਾ ਮਾਰਦਾ ਪਿੰਡਾ। ਵੇਲ ਬਹੁਤ ਲੰਬੀ ਆ ਬਈ ਇਹਦੀ, ਹੈਨਾ।
ਤੇ ਬਾਈ ਹਰਿਆਣੇ ਹੋਇਆ ਜੋੜਾ, ਅਗਲਾ ਕਹਿ ਦਿੰਦਾ ਵੀ ਹਰਿਆਣੇ ਦੀਆਂ ਨੇ।
ਠੀਕ ਆ ਜੀ। ਵੇਲ ਇੱਕ ਮਿੰਟ, ਹਰਿਆਣੇ ਚੋਂ ਆਈਆਂ ਬਈ ਇਹ
ਹਾਂ, ਇਹ ਜੋੜਾ ਬਾਈ ਹਰਿਆਣੇ ਚੋਂ ਆਇਆ, ਆਹ ਪਿੰਡ ਦੀਆਂ ਆਪਣੀ ਦੀ।
ਤੇ ਲੋਕਲ ਆ। ਠੀਕ ਆ ਬਾਈ, ਇਹ ਵੀ ਥਣਾਂ ਦੀ ਡਨ ਆ ਜੀ।
ਹਾਂਜੀ, ਮੈਂ ਨਾ ਯਾਰ ਕੋਈ ਹੱਥਾਂ ਨੂੰ ਹੱਥ ਬਣਾ ਲਾਵੇ, ਆਪਣੀ ਆਨਲਾਈਨ ਕੋਈ ਮੰਗਾ ਲੇ ਨਾ, ਘਰ ਤੱਕ ਗਾਰੰਟੀ ਹੋਊਗੀ।
ਹਾਂਜੀ। ਤੇ ਇਹਦੀ ਡਿਮਾਂਡ ਬਾਈ?
ਇਹ ਨੱਬੇ ਚੋਂ ਛੋਟ ਕਰਾਂਗੇ ਆਪਾਂ, ਫਿਰ ਮਾਨ ਤਾਂ ਥੋੜ੍ਹਾ ਵੱਧ ਕਰ ਦਾਂਗੇ।
ਜੋੜਾ ਲੈ ਜੇ ਬਾਈ ਕੋਈ। ਠੀਕ ਆ ਜੀ, ਇਹ ਨੱਬੇ ਹਜ਼ਾਰ ਰੁਪਏ ਚ ਛੋੜ ਕਰ ਦਾਂਗੇ ਜੀ। ਬਾਈ ਦੱਸਦਾ ਕਿ ਦੁੱਧ ਬਾਰਾਂ ਕਿਲੋ ਹੀ ਆ ਤੇ ਦਸ ਮੰਨ ਕੇ ਆ ਜਾਓ ਤੁਸੀਂ।
ਚੀਜ਼ ਵਿਖਾ ਯਾਰ, ਅਗਲੇ ਨੇ ਚੀਜ਼ ਤੇ ਪੈਸੇ ਲਾਉਣੇ ਆ।
ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਪੂਰਾ ਫਿਟਨੈਸ ਵਾਲਾ।
ਇਹ ਤਾਂ ਉਪਰਾ ਉਪਰਾ ਕਰੀ ਜਾਂਦੀਆਂ, ਆਪਾਂ ਤਾਂ ਘੱਟ ਦੱਸਿਆ ਨਹੀਂ, ਆਪਾਂ ਬਾਰਾਂ ਤੇਰਾਂ ਹੀ ਚਵਾ ਦਿਆਂਗੇ।
ਠੀਕ ਆ ਜੀ। ਅੱਗੇ ਵੀਰੇ ਤਿੰਨ ਨੰਬਰ ਸੂਆ ਕਿੰਨਵਾਂ ਜੀ?
ਇਹ ਆਪਣੀ ਘਰ ਦੀ ਆ ਬਾਈ, ਇਹ ਚੌਥੇ ਸੂਏ ਸੂਣੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦਾ ਹਫ਼ਤਾ ਰਹਿੰਦਾ
ਕਿੰਨਾ ਬਾਜੂ ਦੁੱਧ ਜੀ?
ਦੁੱਧ। ਮੈਂ ਤਾਂ ਬਾਈ ਇਹ ਥੱਲੋਂ ਚੌਦਾਂ ਕਿਲੋ ਚੋਇਆ, ਵਪਾਰੀ ਕੋਈ ਸੱਚ ਨਹੀਂ ਦੱਸਦਾ, ਇਹ ਮੇਰੇ ਹੱਥ ਪੈਂਦੀ ਮੈਂ ਤਾਂ ਵੇਚਣੀ ਆ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਹਾਂਜੀ, ਆਪਣਾ ਚੌਦਾਂ ਪੰਦਰਾਂ ਕਿਲੋ ਚੋਇਆ, ਪਰ ਚਵਾਉਂਦੀ ਮੈਥੋਂ ਹੀ ਆ, ਬੰਦੇ ਤੋਂ ਹੀ ਚਵਾਊਗੀ ਗਾਂਹ ਜਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਥੋੜੀ ਕੌੜ ਆ, ਦੁੱਧ ਦੇ ਦਿੰਦੀ ਇਹਨਾਂ।
ਠੀਕ ਆ ਜੀ। ਤੋਰ ਕੇ ਦਿਖਾ ਦੀ ਵੀਰੇ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਚੌਥਾ ਸੂੰਦੀ ਹੈ ਜੀ, ਘਰ ਦੀ ਮੱਝ ਆ ਜੀ। ਦੁੱਧ ਬਾਈ ਦੱਸਦਾ ਚੌਦਾਂ ਕਿਲੋ ਚਵਾਊਗੀ ਤੇ ਪਰ ਚਵਾਊ ਬੰਦੇ ਤੋਂ, ਥੋੜਾ ਜਿਹਾ ਹੱਥ ਦਾ ਕਰਦੀ ਆ। ਪਹਿਲਾਂ ਬਾਈ ਕਹਿੰਦਾ ਦੱਸ ਦਿੰਨੇ, ਵੈਸੇ ਕੋਈ ਦੱਸਦਾ ਨਹੀਂ ਹੁੰਦਾ ਅੱਜ ਕੱਲ।
ਤੋਕੜ ਹੋ ਕੇ ਕਰਦੀ ਬਾਈ ਵਪਾਰੀ ਯਾਰ, ਝੂਠ ਤਾਂ ਵਿੱਚ ਮਾਰੇ ਬਹੁਤ ਮਾਰ ਦਿੰਦੇ, ਆਪਾਂ ਨਹੀਂ ਮਾਰਨਾ, ਰੱਬ ਨੂੰ ਜਾਣ ਦੇਣੀ, ਐਵੇਂ ਠੱਗੀਆਂ ਮਾਰਨੀਆਂ ਲੋਕਾਂ ਨਾਲ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਦੱਸਦਾ ਨਹੀਂ ਹੁੰਦਾ। ਗੱਲ ਤਾਂ ਬਾਈ ਦੀ ਸਹੀ ਆ, ਕੋਈ ਵੀ ਨਹੀਂ ਦੱਸਦਾ ਬਾਈ, ਹੱਥ ਪੈਂਦੀ, ਅਗਲਾ ਕਹਿੰਦਾ ਚਲੋ ਵੇਚਣ ਦੀ ਕਰੋ, ਅਗਲਾ ਜਾਣੇ, ਕਿਉਂਕਿ ਗੱਭਣ ਗੱਭਣ ਬਾਈ ਕਹਿੰਦਾ ਆਪਾਂ ਵੇਚ ਦੇਣੀ ਆ ਜੀ। ਪਰ ਠੀਕ ਆ, ਦੁੱਧ ਵਾਲੀ ਧੰਨ ਧੰਨ ਕਰਾਊਗੀ ਜੀ।
ਸੱਤ ਮਹੀਨੇ ਦੁੱਧ ਦਿੰਦੀ ਬਾਈ ਇਹ,
ਬਾਕੀ ਹਵਾਨਾ ਸੋਹਣਾ, ਸਮਾਂ ਲੈਂਦੀ ਆ, ਵਜਨ ਵਜੂਦ ਇਹਦਾ ਪੂਰਾ ਚੰਗਾ। ਇਹਦੀ ਡਿਮਾਂਡ ਬਾਈ
ਇਹ ਬਹੱਤਰ ਦੀ ਹਾਣ ਆ।
ਹੋ ਜੂ ਮਾਨਤਾਨ ਜੀ?
ਹਾਂਜੀ,
ਠੀਕ ਆ, ਬਹੱਤਰ ਹਜ਼ਾਰ ਦੀ ਹਾਂ ਨਾ, ਵਿੱਚੋਂ ਲੈਸ ਹੋ ਜੂ। ਅੱਗੇ ਬਾਈ ਚਾਰ ਨੰਬਰ, ਇਹਦਾ ਸੂਆ ਕਿੰਨਾ ਜੀ?
ਕੋਈ ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ, ਆਪਾਂ ਪਿੰਡੋਂ ਹੀ ਲਈ ਆ।
ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਆ ਜੀ?
ਇਹ ਤਾਂ ਬਸ ਦਿਨ ਪੂਰੇ ਹੀ ਆ ਬਾਈ।
ਕਿੰਨਾ ਬਾਜੂ ਦੁੱਧ ਜੀ?
ਦਸ ਕਿਲੋ ਦੀ ਗਾਰੰਟੀ ਤੇ ਆਈ ਆਪਣੇ ਕੋਲ।
ਤੋੜ ਕੇ ਦਿਖਾ ਦੀ ਵੀਰੇ।
ਦਸ ਦੇ ਵੀ ਦੇਊ, ਠੰਡੀ ਧੀਰੀ ਬਹੁਤ ਆ ਮੱਝ।
ਠੀਕ ਹੈ ਜੀ। ਬਾਈ
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਆ, ਅਗਲੇ ਦੇ ਘਰਾਂ ਦੀ ਘਰ ਦੀ ਵੀ ਗਾਰੰਟੀ ਆ।
ਸਾਰੇ ਪਸ਼ੂਆਂ ਦੇ। ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ,
ਦੁੱਧ ਅਗਲੇ ਦੀ ਸੇਵਾ ਦਾ ਉਹ ਆਪਣੀ ਗਾਰੰਟੀ ਆ।
ਠੀਕ ਹੈ ਜੀ, ਬਾਈ ਦੇ ਦੱਸਣ ਮੁਤਾਬਕ ਸੂਆ ਜਿਹੜਾ ਮਰਜ਼ੀ ਮੰਨ ਲਓ, ਦਸ ਕਿਲੋ ਦੀ ਗਾਰੰਟੀ ਤੇ ਆਈ ਆ। ਹਾਈਟ ਨਾਰਮਲ ਆ ਜਾਂਦੀ ਆ ਜੀ। ਬਾਕੀ ਹਵਾਨਾ ਸੋਹਣਾ, ਤਿਆਰੀਆਂ ਜੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਾਣਾ ਜੀ, ਚਾਰ ਹੀ ਥਾਣਾ ਚੈੱਕ ਕਰ ਸਕਦੇ ਹੋ।
ਠੰਡੀ ਵੇਲਾ ਮੈਂ ਕਹਿੰਦੀ ਆ, ਜਿੱਥੇ ਮਰਜ਼ੀ ਖੜਿਆ।
ਖੋਟ ਸ਼ਾਂਕ ਇਹਦੇ ਵੀ ਕੋਈ ਨਹੀਂ ਜੀ। ਬਾਕੀ ਦਸ ਕਿਲੋ ਦੁੱਧ ਕਹਿੰਦਾ ਵੀ ਕੀ ਆ, ਪਤਲੀ ਚਮੜੀ ਆ ਜੀ, ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਹੋਊਗੀ। ਤੇ ਇਹਦੀ ਡਿਮਾਂਡ ਬਾਈ?
ਤੇ ਯਾਰ ਸੱਤਰ ਦੀ ਦੇ ਦਿਆਂਗੇ, ਪੰਜਾਹ ਹਜ਼ਾਰ ਦੀ ਤਾਂ ਇਹੋ ਜੀ ਫੰਡਰ ਮੈਂ ਹੀ ਵੇਚ ਜਾਂਦੀ ਆ।
ਸਹੀ ਗੱਲ ਆ ਜੀ।
ਤੇ ਦੁੱਧ ਦੇ ਦੂ ਝੋਲ ਵਾਲੀ, ਦੁੱਧ ਦੀ ਗਾਰੰਟੀ ਆਪਾਂ ਪਿੰਡੋਂ ਲਈ ਅਗਲੇ ਦੇ ਘਰੋਂ ਤਸੱਲੀ ਕਰਾ ਦਿਆਂਗੇ।
ਠੀਕ ਆ ਜੀ, ਸਹੀ ਗੱਲ ਆ ਜੀ। ਦੁੱਧ ਬਾਈ ਕਹਿੰਦਾ ਦੇ ਦਾ ਦੇ ਦੂਗੀ, ਸੱਤਰ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।